ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਤੋਂ। ਵੀਰ ਸੰਦੀਪ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ, ਭੁੱਲਰ ਡੇਅਰੀ ਫਾਰਮ ਤੇ। ਅੱਜ ਵੀ ਦੋਸਤੋ ਚਾਰ ਨਗ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਚਾਰ ਪਸ਼ੂ ਆ, ਦੋ ਵਹਿੜਾਂ ਤੇ ਦੋ ਮੱਝਾਂ ਝੋਟੀਆਂ ਦਿਖਾਵਾਂਗੇ ਤੁਹਾਨੂੰ। ਇੱਕ ਬੂਰੀ ਵੀ ਆ ਗਈ ਹੈ ਦੋਸਤੋ, ਬੂਰੀ ਮੱਝ ਵੀ ਕਾਫੀ ਵੀਰਾਂ ਦੀ ਡਿਮਾਂਡ ਸੀਗੀ ਕਿ ਬੂਰੀ ਮੱਝ ਜਦੋਂ ਵੀ ਦੋਸਤੋ ਨਿਕਲੇ ਤੇ ਜ਼ਰੂਰ ਦੱਸਿਓ, ਠੀਕ ਆ। ਤੇ ਇੱਕ ਜਰਸੀ ਵਹਿੜ ਦੋਸਤੋ ਦਿਖਾਵਾਂਗੇ ਤੁਹਾਨੂੰ, ਨਸਲ ਬਰੀਡ ਦੇ ਵਿੱਚ ਪੂਰੀ ਆ, ਠੀਕ ਆ ਜੀ। ਜਰਸੀ ਵਹਿੜ ਆ, ਗੱਭਣ ਆ, ਦੋ ਵਹਿੜਾਂ ਗੱਭਣ ਤੇ ਮੱਝਾਂ ਜਿਹੜੀਆਂ ਦੋਸਤੋ ਝੋਟੀਆਂ ਦੋਵੇਂ ਸੂਈਆਂ ਨੇ ਬਿਲਕੁਲ ਤਾਜ਼ੀਆਂ। ਇਹ ਚਾਰ ਪਸ਼ੂ ਆ, ਚੌਂ ਪਸ਼ੂਆਂ ਦੀ ਡਿਟੇਲ ਵੀਰ ਸੰਦੀਪ ਤੋਂ ਆਪਾਂ ਹਰ ਵਾਰ ਦੀ ਤਰ੍ਹਾਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਉੱਨੀ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਢਾਈ ਕੁ ਵਜੇ ਦਾ। ਪਸ਼ੂ ਦੋਸਤੋ ਜਿੰਨੇ ਵੀ ਤੁਹਾਨੂੰ ਦਿਖਾਉਣੇ ਆ, ਜਿਹੜਾ ਕੋਈ ਪਸ਼ੂ ਵੀਰ ਗੱਭਣ ਲੈ ਕੇ ਜਾਂਦਾ, ਹਰ ਵਾਰ ਆਪਣੀ ਬੇਨਤੀ ਹੁੰਦੀ ਆ ਸਾਰੇ ਭਰਾਵਾਂ ਦੇ ਅੱਗੇ ਵੀ ਦੋ ਟਾਈਮ ਚੋਲੋ ਚਾਹੇ ਤਿੰਨ ਟਾਈਮ ਚੋਲੋ, ਠੀਕ ਆ ਜੀ। ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਸੋਇਆ ਸੋਇਆ ਪਸ਼ੂ ਦੋ ਟਾਈਮ ਨਹੀਂ ਤਿੰਨ ਟਾਈਮ ਆਪਣੀ ਚੋ ਕੇ ਤਸੱਲੀ ਜ਼ਰੂਰ ਕੀਤੀ ਜਾਵੇ, ਠੀਕ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਸੰਦੀਪ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸੰਦੀਪ, ਕੀ ਹਾਲ ਚਾਲ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਸਤਿ ਸ੍ਰੀ ਅਕਾਲ ਮਹਾਰਾਜ, ਹੋਰ ਸੁਣਾਓ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਠੀਕ ਠਾਕ ਜੀ। ਅੱਛਾ ਵੀਰ ਸੰਦੀਪ, ਚਾਰ ਪਸ਼ੂ ਅੱਜ ਆਪਣੇ ਕੋਲ ਵਿਕਾਊ ਆ ਵੀਰੇ?
ਹਾਂਜੀ, ਚਾਰ ਹੈ ਜੀ, ਦੋ ਵਹਿੜਾਂ ਤੇ ਦੋ ਝੋਟੀਆਂ ਸੂਈਆਂ ਜੀ।
ਠੀਕ ਹੈ ਜੀ।
ਹਾਂਜੀ, ਪੂਰੀ ਮੱਝ ਸੂਈ ਆ ਸੰਧੂ ਸਾਹਿਬ, ਅਜੇ ਘੰਟਾ ਡੇਢ ਘੰਟਾ ਆ।
ਇੱਕ ਆ ਬੂਰੀ ਮੱਝ ਇੱਧਰ ਖੜੀ ਆ ਆਪਣੇ ਕੋਲ।
ਚੰਗੇ ਰਿਕਾਰਡ ਵਾਲੀ ਮੈਂਹ ਆ ਜੀ, ਲਈ ਵੀ ਆਪਾਂ ਨਾਰਲੀ ਏਰੀਏ ਚੋਂ ਹੀ ਆ ਤੇ ਬਹੁਤ ਰਿਕਾਰਡ ਵਾਲੀ ਮੈਂਹ ਆ ਜੀ।
ਠੀਕ ਆ ਜੀ, ਠੀਕ ਹੈ ਜੀ। ਆਹ ਠੀਕ ਹੈ ਜੀ।
ਹਾਂਜੀ
ਆ ਬੂਰਾ ਰਵਾ ਜ਼ਿਆਦਾਤਰ ਫਿਰ ਹੈ ਹੀ ਆਪਣੇ ਇੱਧਰਲੇ ਪਿੰਡਾਂ ਦੇ ਵਿੱਚ।
ਹਾਂ ਹਾਂਜੀ ਹਾਂਜੀ
ਲਓ ਦੋਸਤੋ, ਇੱਕ ਮੱਝ ਤੁਹਾਨੂੰ ਦਿਖਾ ਦਾਂਗੇ ਆਪਾਂ ਸਟਾਰਟਿੰਗ ਤੋਂ, ਠੀਕ ਆ ਜੀ। ਸ਼ੁਰੂਆਤ ਇਸੇ ਮੱਝ ਤੋਂ ਕਰ ਲੈਂਦੇ ਆ। ਬੂਰੀ ਮੱਝ ਆ ਦੋਸਤੋ, ਨੀਲੀ ਦੇ ਵਿੱਚ ਆ। ਬਾਕੀ ਮਾਰਕਿੰਗ ਜਿੰਨੀ ਵੀ ਹੈਗੀ ਆ, ਪੂਰੇ ਕਰੈਕਟਰ ਆ, ਤੁਸੀਂ ਆ ਵੇਖ ਸਕਦੇ ਜੀ, ਠੀਕ ਆ। ਅੱਛਾ ਸੰਦੀਪ, ਹੁਣ ਕਿੰਨਾ ਕੁ ਟਾਈਮ ਪਹਿਲਾਂ ਸੂਈ?
ਸੰਧੂ ਸਾਹਿਬ, ਇਹਨੂੰ ਘੰਟਾ ਘੰਟਾ ਡੇਢ ਘੰਟਾ ਹੋਇਆ, ਅਜੇ ਜੇਰ ਪਾਉਣੀ ਬਾਕੀ ਆ।
ਘੰਟਾ ਡੇਢ ਕੁ ਹੋਇਆ। ਠੀਕ ਹੈ ਜੀ,
ਘੰਟਾ ਡੇਢ ਘੰਟੇ ਹੋਇਆ ਕੱਟੀ ਨੂੰ ਜਨਮ ਦਿੱਤਾ ਜੀ ਇਹਨੇ।
ਠੀਕ ਹੈ ਜੀ। ਤੇ ਸੂਆ ਕਿੰਨਵਾਂ ਜੀ?
ਤੇ ਬਾਕੀ ਨਹੀਂ ਸੂਆ ਤੀਜਾ ਜੀ, ਚਾਹੇ ਆਪਦੇ ਆਪ ਦਾ ਕੋਈ ਚੌਥਾ ਮੰਨ ਲੇ, ਤੀਜੇ ਸੂਏ ਆਪਾਂ ਨੂੰ ਵੀਰਾਂ ਜਿਨ੍ਹਾਂ ਦੇ ਲਈ ਜਿਨ੍ਹਾਂ ਤੋਂ ਉਹਨਾਂ ਤੀਜੇ ਕਿਹਾ ਜੀ।
ਲਓ ਜੀ, ਠੀਕ ਆ ਜੀ। ਆਹ ਮਗਰ ਕੱਟੀ ਆ ਦੋਸਤੋ, ਠੀਕ ਆ ਜੀ।
ਕੱਟੀ ਆ ਗਈ ਜੀ।
ਫੀਮੇਲ ਕਾਫ ਨੂੰ ਜਨਮ ਦਿੱਤਾ। ਤੇ ਤੀਜਾ ਸੂਆ, ਚਾਹੇ ਕੋਈ ਵੀਰ ਚੌਥਾ ਮੰਨ ਲਏ, ਤੀਜਾ ਮੰਨ ਲਏ, ਉਹ ਆਪਣੀ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ, ਠੀਕ ਆ ਜੀ, ਸੂਬਿਆਂ ਦੇ ਵਿੱਚ ਖਾਸ ਤੌਰ ਤੇ। ਤੇ ਬਾਕੀ ਥੋੜਾ ਬਹੁਤਾ ਚੋਇਆ ਜਾਇਆ ਵੀਰ ਬੋਲਾ।
ਸੰਧੂ ਸਾਹਿਬ, ਅਜੇ ਨਹੀਂ ਚੋਇਆ, ਅਜੇ ਧਾਰਾਂ ਮਾਰ ਕੇ ਵੇਖਿਆ, ਚੋਣ ਪੱਕੀ ਨਿਕਲੀ ਆ।
ਠੀਕ ਆ ਜੀ,
ਬਾਕੀ ਐਵੇਂ ਝੂਠ ਮਾਰਨ ਨੂੰ ਮਾਰੀ ਜਾਈਏ ਕਿ ਦੋ ਕਿਲੋ ਚੋਇਆ, ਚਾਰ ਕਿਲੋ ਚੋਇਆ, ਅਜੇ ਸੂਕੇ ਹਟੀ ਜੀ।
ਆ ਸੂ ਕੇ ਹਟੀ ਆ।
ਹਾਂਜੀ ਹਾਂਜੀ
ਲਓ ਦੋਸਤੋ, ਨਾਲ ਦੀ ਨਾਲ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਤਸੱਲੀ ਜ਼ਰੂਰ ਕਰਾ ਦਾਂਗੇ। ਇੱਕ ਵਾਰੀ ਥਣ ਥੁਣ ਪ੍ਰੋਪਰ ਵਰ ਦੇ, ਕੋਈ ਭੂਰ ਫੁਹਾਰਾ ਤੁਹਾਨੂੰ ਉਹ ਚੈੱਕ ਹੋ ਜਾਊਗਾ, ਠੀਕ ਆ ਜੀ।
ਠੰਡੀ ਧੀਰੀ ਬੜੀ ਜ਼ਿਆਦੀ ਆ। ਬਾਕੀ ਸੰਧੂ ਸਾਹਿਬ ਆ ਵੇਖੋ,
ਆਹ ਦੇਖੋ, ਆਹ ਅਗਲੇ ਥਣਾਂ ਦੀ ਤੁਸੀਂ ਥੋੜ੍ਹੀ ਜਿਹੀ ਚਵਾਈ ਵੇਖ ਲਓ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਤੇ ਬੌਲੇ ਤੇ ਚੱਲ ਰਹੀ ਆ, ਕੋਈ ਭਰਾ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ।
ਪੋਲੀ ਬਹੁਤ ਜ਼ਿਆਦੀ ਹੈ ਜੀ ਸੰਧੂ ਸਾਹਿਬ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਭਾਰ ਪਾਵੇ ਮੈਂ ਥਣ ਥਣ ਚ ਬਾਅਦ ਘੱਟ ਹੋਵੇ ਤਾਂ ਆਪਣੀ ਫੁੱਲ ਗਰੰਟੀ ਹੈ। ਜਿਹੜਾ ਵੀਰ ਇੱਥੋਂ ਚੋ ਕੇ ਤਸੱਲੀ ਕਰਕੇ ਖੜੂਗਾ, ਉਹ ਆਪਦੀ ਜਿੱਦਾਂ ਮਰਜ਼ੀ ਨਰਕ ਪਰਖ ਤਸੱਲੀ ਕਰਕੇ ਲੈ ਜੇ, ਉਹ ਅਗਲੇ ਦੀ ਜ਼ਿੰਮੇਵਾਰੀ ਹੋਊਗੀ ਜੀ।
ਠੀਕ ਆ ਜੀ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਲੈ ਵੀ ਸੰਦੀਪ, ਖੋਲ ਦੇ ਵੀਰ, ਇੱਕ ਵਾਰੀ ਤੋਰ ਦਈਏ।
ਹਾਂਜੀ,
ਲਓ ਦੋਸਤੋ, ਬਿੱਲੀ ਮਣਕੀ ਅੱਖ ਆ, ਬੱਲਾ ਮੱਥਾ, ਠੀਕ ਆ ਜੀ। ਤੇ ਚਾਰੇ ਖੁਰ ਧੁੱਪੇ ਆ। ਤੇ ਜਿੱਦਾਂ ਵੀਰ ਨੇ ਦੱਸਿਆ ਵੀ ਨਾਰਲੀ ਪਿੰਡੋਂ ਇਹ ਮੱਝ ਨਿਕਲੀ ਆ।
ਬਾਕੀ ਵਜਨ ਵੱਟਾ ਬੜਾ ਸੰਧੂ ਸਾਹਿਬ, ਅਜੇ ਸੂਸ ਬਾਜੇ ਆ ਗਈ ਮੈਂ, ਵਜਨ ਲੋਡ ਵਾਲੀ ਹੈ।
ਆਹ ਆਹ ਦੇਖੋ ਜੀ, ਸੋ ਜਸਟ ਦੋਸਤੋ ਹੁਣ ਕੋਈ ਘੰਟਾ ਜਾਂ ਕਹਿ ਲਓ, ਚਾਹੇ ਕੋਈ ਅੱਧਾ ਘੰਟਾ ਕਹਿ ਲਓ ਜਾਂ ਕੋਈ ਡੇਢ ਘੰਟਾ ਕਹਿ ਲਓ, ਇੰਨਾ ਕੁ ਸਮਾਂ ਹੋਇਆ ਜੇ ਸੂਈ ਨੂੰ। ਜੇਰ ਜੂਰ ਪੈਣੀ ਬਾਕੀ ਆ, ਬਾਕੀ ਤੁਸੀਂ ਲੜ ਲੂੜ ਵੇਖ ਸਕਦੇ ਜੇ ਮਗਰ, ਠੀਕ ਹੈ। ਜੇ ਜੇਰ ਪੈ ਜਾਊਗੀ ਉਹਦੀ ਤੁਸੀਂ ਡਿਟੇਲ, ਠੀਕ ਹੈ ਜੀ, ਆਫਟਰ ਅਪਲੋਡਿੰਗ ਵੀਡੀਓ ਤੁਸੀਂ ਲੈ ਸਕਦੇ ਜੇ, ਠੀਕ ਹੈ।
ਸੰਧੂ ਸਾਹਿਬ ਜਿਹੜੇ ਵੀਰਾਂ ਤੋਂ ਲਈ ਆ, ਪਹਿਲੇ ਦੂਜੇ ਸੂਏ ਦਾ ਰਿਕਾਰਡ ਪੰਦਰਾਂ ਕਿਲੋ ਦਾ ਸੋਲਾਂ ਦਾ ਦੱਸਿਆ ਜੀ ਵੀਰਾਂ ਨੇ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਤੀਜਾ ਸੂਆ ਸੂਈ ਆ, ਬਾਕੀ ਚੰਗਾ ਦੁੱਧ ਪਾ ਦੂਗੀ, ਥਣ ਥੁਣ ਬਹੁਤ ਚੰਗਾ ਲੱਗਾ ਜੀ।
ਠੀਕ ਹੈ ਜੀ।
ਹਾਂਜੀ, ਤਿਲਾਂ ਵਾਲੀ ਬੂਰੀ ਆ ਗਈ ਜੀ, ਨੀਲੀ 'ਚ ਵੀ ਆਉਂਦੀ ਆ ਪਿਓਰ ਸੰਧੂ ਸਾਹਿਬ।
ਬੋਰੀ ਆ ਤਿਲਾਂ ਵਾਲੀ ਹੈ। ਲਓ ਦੋਸਤੋ ਬੂਰੀ ਨੀਲੀ ਆ, ਨਾਲ ਦੀ ਨਾਲ ਤਿਲਾਂ ਵਾਲੀ ਆ, ਠੀਕ ਆ। ਆਹ ਦੇਖੋ। ਸੋ ਬਾਕੀ ਦੋਸਤੋ ਸੂਸਵਾ ਦੇ ਵਿੱਚ ਇੱਕ ਵਾਰੀ ਪਸ਼ੂ ਆਇਆ, ਠੀਕ ਆ। ਢਾਂਚਾ ਢੂੰਚਾ ਮੱਝ ਦਾ ਚੰਗਾ ਤੇ ਸੋਹਣੇ ਪੇੜੇ ਪਿੱਠ ਪੁੜੇ ਦੇ ਵਿੱਚ ਆ, ਲਾਲ ਰੱਤੀ ਬੂਰੀ ਆ।
ਵਜਨ ਲੋਡ ਬਹੁਤ ਹੈ ਸੰਧੂ ਸਾਹਿਬ। ਬਾਕੀ
ਹਾਂ
ਬੰਦ ਗਿਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਸੋ ਹਰ ਇੱਕ ਚੀਜ਼ ਦੋਸਤੋ ਹਰ ਇੱਕ ਕੁਆਲਿਟੀ ਇਹਦੇ 'ਚ ਮਿਲ ਜੂਗੀ ਤੁਹਾਨੂੰ। ਬੂਰੀ ਆ, ਨੀਲੀ ਆ, ਤਿਲਾਂ ਵਾਲੀ ਆ ਤੇ ਲਾਲ ਰੱਤੀ ਵੀ ਆ, ਠੀਕ ਆ ਜੀ।
ਸੰਧੂ ਸਾਹਿਬ ਇਹੋ ਜਿਹੇ ਪਸ਼ੂ ਬਹੁਤ ਘੱਟ ਮਿਲਦੇ, ਚਲੋ ਕਾਲੀਆਂ ਮਈਆਂ ਤੇ ਮਿਲ ਹੀ ਜਾਂਦੀਆਂ, ਮੋਰਾਂ ਦੀਆਂ ਜਿਹੜਾ ਬੂਰਾ ਜਾਨਵਰ ਆ, ਪੂਰੀ ਨੀਲੀ ਚ ਆ ਜਾਣੀ, ਉਹ ਬਹੁਤ ਜ਼ਿਆਦਾ ਘੱਟ ਮਿਲਦੀ ਹੈ ਜੀ।
ਹਾਂ ਬਿਲਕੁਲ ਜੀ। ਆਹ ਅੱਖਾਂ ਦੋਸਤੋ ਦੋਨੋਂ ਤੁਸੀਂ ਦੇਖ ਲਓ, ਆਹ ਮਾਰਕਿੰਗ ਆ, ਦੋਵੇਂ ਅੱਖਾਂ ਵਾਈਟ ਆ, ਬਿੱਲੀਆਂ ਬੋਲੀਆਂ ਅੱਖਾਂ, ਠੀਕ ਹੈ ਜੀ। ਸੋ ਉਲਟ ਬਹਿਣੀ ਵਾਲੀ ਸਾਈਡ ਤੋਂ ਥਣ ਵੇਖ ਲਓ ਇੱਕ ਵਾਰੀ, ਤੇ ਲੰਬੇ ਥਣ, ਬਿਰਲ ਬੁਰਲ ਆਪਸੀ ਥਣਾਂ ਦੀ ਬਹੁਤ ਚੰਗੀ ਆ।
ਸਫਾਈ ਮਗਰੋਂ ਬਹੁਤ ਜ਼ਿਆਦਾ ਸੰਧੂ ਸਾਹਿਬ। ਬਾਕੀ
ਆਹ ਦੇਖੋ ਜੀ, ਠੀਕ ਹੈ ਜੀ। ਲੈ ਵੀ ਸੰਦੀਪ ਵੀਰੇ ਕੀ ਕਰਦੇ ਆ ਡਿਮਾਂਡ, ਕਿੱਥੋਂ ਤੱਕ ਦੇ ਦਾਂਗੇ?
ਸੰਧੂ ਸਾਹਿਬ ਮੈਂ ਤਾਂ ਚਲੋ ਕਰਨ ਨੂੰ ਜਿੰਨਾ ਮਰਜ਼ੀ ਮੁੱਲ ਕਰ ਲਈਏ, ਮੁੱਲ ਆਪਾਂ ਜਾਇਜ਼ ਹੀ ਕਰਨਾ ਬਿਲਕੁਲ।
ਹੂੰ ਹੂੰ
ਆਪਾਂ ਨੂੰ ਚਲੋ ਹਜ਼ਾਰ ਪੰਦਰਾਂ ਸੌ ਬਚ ਗਿਆ, ਦੋ ਹਜ਼ਾਰ ਦੇ ਆਪਾਂ ਸੰਧੂ ਸਾਹਿਬ ਦੇ ਦੇਣੀ ਹੈ।
ਹਾਂਜੀ
ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ ਇੱਕ ਦਸ ਕਰੀਏ, ਇੱਕ ਪੰਜ ਕਰੀਏ, ਹਾਂ ਨਾ ਹੀ ਲੱਖ ਰੁਪਈਏ ਦੀ ਮੈਂ ਦੇ ਦਈਏ ਜੀ।
ਹਾਂਜੀ, ਲੱਖ ਦੀ ਵੀ ਕਰ ਦਈਏ ਖੁੱਲਾ ਜਿੰਨਾ ਵੀ ਹੋ ਸਕਦਾ, ਵਿੱਚੋਂ ਗੁੰਜਾਇਸ਼ ਹੋਣੀ ਚਾਹੀਦੀ ਬਿਲਕੁਲ ਨਾਰਮਲ ਜਿਹਾ ਦੇ
ਹਾਂਜੀ ਸੰਧੂ ਸਾਹਿਬ ਸੌ ਰੁਪਈਆ ਛੋੜ ਹੀ ਹੋਣੀ ਹੈ, ਛਿਆਨਵੇਂ ਹਜ਼ਾਰ ਦੀ ਮੈਂ ਦੇ ਦਾਂਗੇ। ਹਾਂ ਜੱਸ ਨੂੰ ਹੀ ਹੁਣ ਤੇ ਕਸਰ ਨਹੀਂ ਰਹਿਣ ਦੀ ਤੇ ਹੋਰ ਹਜ਼ਾਰ ਛੱਡ ਦੇਣੇ ਪਚਾਨਵੇਂ ਦੀ ਜਾਨ ਦੋ, ਦੱਸੋ ਕੁਝ ਹੋਣਾ।
ਯੈਸ ਨੋ ਹੀ ਆ। ਆਹ ਲੈ ਵੀ ਆ ਖੁਸ਼ ਹੀ ਖੁਸ਼, ਬਿਲਕੁਲ ਜੀ ਬਿਲਕੁਲ।
ਸੰਧੂ ਸਾਹਿਬ ਬਾਹਰੋਂ ਨਹੀਂ ਮਿਲਣੀ ਮੈਨੂੰ ਇਹਨਾਂ ਦੀ, ਬਾਕੀ ਵਜਨ ਲੋਡ ਵਾਲੀ ਆ, ਲੱਖ ਲੱਖ ਸਵਾ ਸਵਾ ਲੱਖ ਨੂੰ ਸੰਧੂ ਸਾਹਿਬ ਮਈਆਂ ਵਿਕੰਦੀਆਂ ਆਮ,
ਲਓ ਦੋਸਤੋ ਪਚਾਨਵੇਂ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਮਗਰ ਵੀ ਕੱਟੀ ਆ। ਸੋ ਇਹ ਵੀ ਵਾਧੇ ਬੰਦੀ ਆ ਵੀ ਕਿਸੇ ਵੀਰ ਨੇ ਇੱਕ ਚਲੋ ਸ਼ੌਂਕ ਨਾਲ ਬੱਚਾ ਕੋਈ ਸਾਂਭ ਲੂਗਾ, ਕੱਟੀ ਆ ਮਗਰ, ਠੀਕ ਆ।
ਤੇ ਦੁੱਧ ਵੀ ਸੰਧੂ ਸਾਹਿਬ ਚੰਗਾ ਕੱਢੂਗੀ ਮੈਂ ਬਾਕੀ।
ਤੇ ਆ ਬਿਲਕੁਲ।
ਹਾਂਜੀ,
ਲਓ ਦੋਸਤੋ ਨੀਲੀ ਦੇ ਵਿੱਚ ਬੂਰੀ ਇਹ ਆਪਾਂ ਤੁਹਾਨੂੰ ਦਿਖਾਉਣੀ ਸੀ, ਬਹੁਤ ਸੋਹਣੀ ਚੰਗੀ ਮੱਝ ਆ, ਵਜਨ ਵੱਟੇ ਵਾਲੀ ਆ, ਪੂਰੀ ਵਜਨ ਲੋਡ ਵਾਲੀ ਆ ਤੇ ਪਸੰਦ ਆਊਗੀ। ਬਾਕੀ ਇੱਥੇ ਆਣ ਕੇ ਆਪਣੀ ਇੱਕ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ।
ਨਰਕ ਫਰਕ ਆ ਕੇ ਤਸੱਲੀ ਪੂਰੀ ਕਰਨ ਜਿਹੜੇ ਵੀਰ ਨੇ ਵੀ ਲੈਣੀ ਸੰਧੂ ਸਾਹਿਬ।
ਆ ਜਿੱਦਾਂ ਬਿਲਕੁਲ ਜੀ। ਅੱਗੇ ਸੰਦੀਪ ਸੈਕਿੰਡ ਨੰਬਰ ਤੇ ਝੋਟੀ, ਦੂਜਣ ਝੋਟੀ ਆ ਗਈ ਹੈ।
ਇਹ ਇਹ ਝੋਟੀ ਆ ਗਈ ਦੂਜਾ ਸੂਆ। ਹਾਂਜੀ
ਲਓ ਵੀ ਇਹ ਵੀ ਸੂਈ ਹੈ ਨਾ।
ਸੂਈ ਆ ਸੰਧੂ ਸਾਹਿਬ,
ਲਓ ਦੋਸਤੋ ਇਹ ਝੋਟੀ ਕਰੋ ਚੈੱਕ ਤੁਸੀਂ, ਸੋਹਣਾ ਕੱਦ ਕਾਠ ਆ, ਕੱਦ ਕਾਠ ਵਾਲੇ ਪਾਸੇ ਦੋਸਤੋ ਇੱਕ ਵਾਰੀ ਜ਼ਿਕਰ ਕਰਦੇ ਨੇ, ਪੂਰੀ ਵੱਡੀ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ, ਇੱਕ ਰੰਗ ਬਿਲਕੁਲ ਬਲੈਕ ਆਹ।
ਪਤਲੀ ਚਮੜੀ ਸੰਧੂ ਸਾਹਿਬ ਬਿਲਕੁਲ।
ਮਗਰੋਂ ਥਣ ਦੇ ਬਾਅਦ ਤੁਸੀਂ ਵੇਖੋ ਵਿਰਲਾਂ ਵਿੱਥਾਂ ਵੀ ਬਹੁਤ ਸੋਹਣੀਆਂ।
ਕਾਫੀ ਸੋਹਣਾ ਦੋਸਤੋ ਵੰਡ ਦੇ ਉੱਪਰ ਥਣ ਲੱਗਾ ਤੇ ਚਾਰੇ ਥਣਾਂ ਦੀ ਸਪੇਸ ਵੰਡ ਚੰਗੀ ਹੈ। ਇਹਨੂੰ ਸੰਦੀਪ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਇਹਨੂੰ ਦਸ ਬਾਰਾਂ ਦਿਨ ਹੋਏ ਸੂਈ ਨੂੰ, ਕੱਟੀ ਮਗਰੇ ਜੀ ਇਹਦੇ।
ਹਾਂਜੀ, ਲਓ ਜੀ, ਮਗਰ ਕੱਟੀ ਹੈ ਦੋਸਤੋ।
ਹਾਂਜੀ, ਕੱਟੀ ਦੀ ਕੱਟੀ ਦੀ ਬੇਲ ਬੂਲ ਵੇਖੋ ਕਿੱਡੀ ਲੰਮੀ ਆ, ਚੰਗੇ ਸੀਮਨ ਦੀ ਕੱਟੀ ਆ, ਦੂਜਣ ਝੋਟੀ ਆ ਜੀ।
ਠੀਕ ਹੈ ਜੀ। ਆਪ ਦੂਜੇ ਦੂਜਣ ਝੋਟੀ ਹੈ।
ਬਾਕੀ ਥਣ ਥੁਣ ਬੜਾ ਚੰਗਾ ਲੱਗਾ, ਚਵਾਈ ਬਹੁਤ ਚੰਗੀ ਲੱਗੀ ਸੰਧੂ ਸਾਹਿਬ ਇਹਨੂੰ।
ਲਓ ਵੀ ਦੂਜੇ ਸੂਬੇ। ਹੂੰ, ਠੀਕ ਹੈ ਜੀ,
ਹਾਂਜੀ, ਇੱਕ ਨੰਬਰ ਚਵਾਈ ਲੱਗੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਕੋਈ ਥਣ ਨਹੀਂ ਵੱਧ ਘੱਟ।
ਠੀਕ ਹੈ ਜੀ।
ਹਾਂਜੀ,
ਲਓ ਤੁਸੀਂ ਦਸ ਕਿਲੋ ਹੋਣਾ ਇਸ ਵਕਤ ਵੀ ਨੌ ਕਿਲੋ ਜਿਹੜਾ ਐਗਜ਼ੈਕਟ ਜਿਹੜਾ ਨਿਕਲ ਜੂ ਚੋਣ ਦੇ ਵਿੱਚ।
ਨੌ ਕਿਲੋ ਮੰਨ ਕੇ ਸੌਦਾ ਕਰੇ ਜਿਹੜੇ ਵੀਰ ਨੇ ਕਰਨਾ, ਦੁੱਧ ਦਸ ਹੀ ਹੋਊਗਾ। ਐ ਸੰਧੂ ਸਾਹਿਬ ਲੀਟਰ ਮਰਾ ਲੀਟਰ ਮਰਾ ਦਾਂਗੇ ਆਪਾਂ, ਹੁਣ ਦੱਸੋ ਕਿਵੇਂ।
ਲਓ ਦੋਸਤੋ, ਐਗਜ਼ੈਕਟ ਜਿਹੜਾ ਨੌ ਲੀਟਰ ਚੋਣ ਦੇ ਵਿੱਚ ਆ, ਉਹ ਬਿਲਕੁਲ ਤੁਹਾਨੂੰ ਦੱਸ ਦਿੱਤਾ ਵੀ ਨੌ ਲੀਟਰ। ਕੱਦ ਕੁੱਦ ਬਹੁਤ ਸੋਹਣਾ ਦੋਸਤੋ, ਢਾਂਚਾ ਬਹੁਤ ਸੋਹਣਾ ਹੈ ਝੋਟੀ ਦਾ। ਵੇਲ ਬੂਲ ਵੀ ਤੁਸੀਂ ਵੇਖੋ ਸਪੈਸ਼ਲ ਆ, ਲੰਬੀ ਵੀ ਪੂਰੀ ਆ, ਉੱਚੀ ਵੀ ਪੂਰੀ ਆ।
ਸਿੰਗੀ ਵੇਖੋ ਸੰਧੂ ਸਾਹਿਬ ਲੱਗੀ ਨਿੱਕੀ,
ਤੇ ਸਭ ਤੋਂ ਜਿਹੜੀ ਮੇਨ ਗੱਲ ਆ ਤੁਸੀਂ ਸਿੰਗੀ, ਸਿੰਗੀ ਬਹੁਤ ਛੋਟੀ, ਬਿਲਕੁਲ ਪਤਲਾ ਸਿੰਗ ਆ, ਛੋਟਾ ਗੁਲਾਈ ਦੇ ਵਿੱਚ ਨਿੱਕਾ ਸਿੰਗ, ਠੀਕ ਆ। ਸੋ ਫੱਬ ਦੀ ਫੁੱਬ ਦੀ ਬਹੁਤ ਪਈ ਆ ਝੋਟੀ, ਸਿੰਗਲ ਹੱਡੀ ਦੇ ਵਿੱਚ ਆ ਤੇ ਥਣ ਦੇ ਵਿੱਚ ਦੀ ਬਹੁਤ ਸਾਫ ਸੁਥਰੀ, ਠੀਕ ਆ ਜੀ। ਨੌ ਕਿਲੋ ਦੁੱਧ ਜਿਹੜਾ ਕਿਸੇ ਭਰਾ ਨੇ ਬਾਲਟੀ ਦੇ ਵਿੱਚ ਦੁੱਧ ਪੈਂਦਾ ਜਿਹੜਾ, ਉਹ ਨੌ ਕਿਲੋ ਆ। ਅੱਗੇ ਕੋਈ ਚੰਗੀ ਵੀਰ ਦੀ ਕਾਰਗੁਜ਼ਾਰੀ ਰਹੂਗੀ, ਚੰਗੀ ਸੇਵਾ ਕਰ ਲੂਗਾ।
ਵਿਖਾਲਾ ਸੰਧੂ ਸਾਹਿਬ ਭਾਵੇਂ ਗਿਆਰਾਂ ਕਿਲੋ ਦਾ ਹੀ ਹੋਵੇ,
ਹੂੰ, ਆਹ ਕਰੋ ਚੈੱਕ ਜੀ,
ਤੜਫੀ ਜਾਂਦੀ।
ਆਹ ਲਓ ਜੀ, ਠੀਕ ਹੈ ਜੀ। ਸੋ ਸਪੇਸ ਵੰਡ ਬਹੁਤ ਵਧੀਆ ਦੋਸਤੋ ਆਪਸੀ ਥਣਾਂ ਦੀ, ਠੀਕ ਹੈ ਜੀ। ਸੋ ਨੌ ਲੀਟਰ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਕੋਈ ਭਰਾ ਆਪਣੇ ਦੋ ਟਾਈਮ ਚੋ ਕੇ ਤਸੱਲੀ ਕਰ ਲੇ। ਬਹੁਤ ਸੋਹਣੀ ਫੇਸ ਕੁਆਲਿਟੀ, ਕੱਦ ਕੁੱਦ ਪੂਰਾ ਵੱਡਾ, ਆ ਚੰਗੀ ਝੋਟੀ ਆ ਸੰਦੀਪ।
ਵਜਨ ਲੋਡ ਵਾਲੀ ਹੈ ਸੰਧੂ ਸਾਹਿਬ ਝੋਟੀ ਜਿੰਨੀ ਹੈਗੀ ਆ। ਹਾਂਜੀ, ਬਹੁਤ ਜ਼ਿਆਦਾ ਖਰੀ ਸੰਧੂ ਸਾਹਿਬ।
ਤੇ ਇਹ ਸੰਦੀਪ ਕੀ ਕਰਦੇ ਆ ਡਿਮਾਂਡ ਕਰੇ ਇਹਦੀ?
ਮੁੱਲ ਇਹਦਾ ਆਪਾਂ ਬਿਲਕੁਲ ਅੱਜ ਜਾਇਜ਼ ਹੀ ਕਰਨਾ, ਮੁੱਲ ਕਰਦੇ ਇਹਦਾ ਛਿਆਸੀ ਹਜ਼ਾਰ ਰੁਪਈਆ, ਅੱਸੀ ਹਜ਼ਾਰ ਦੀ ਦੇ ਦਈਏ ਜੀ।
ਹਾਂ ਹਾਂ, ਅੱਸੀ ਹਜ਼ਾਰ ਦੀ ਕਰ ਦਈਏ ਛੋਟ ਆਪਾਂ ਖੁੱਲਾ ਡੁੱਲਾ।
ਹਾਂਜੀ, ਛਿਹੱਤਰ ਹਜ਼ਾਰ ਦੀ ਜਾਣ ਦਿਓ ਜੈਸ ਨੂੰ, ਸੌ ਰੁਪਈਆ ਛੋੜ ਹੀ ਹੋਣੀ ਜੀ ਉਹਦੀ।
ਲਓ ਵੀ ਦੋਸਤੋ, ਸੱਤ ਤੇ ਛੇ, ਛਿਹੱਤਰ ਹਜ਼ਾਰ ਦੀ, ਠੀਕ ਆ ਜੀ।
ਛਿਹੱਤਰ ਛਿਹੱਤਰ ਹਜ਼ਾਰ ਦੀ, ਹਾਂਜੀ, ਛਿਹੱਤਰ ਹਜ਼ਾਰ ਚ ਸੌ ਰੁਪਈਆ ਛੋੜ ਹੀ ਕਰਨੀ ਸੰਧੂ ਸਾਹਿਬ ਆਪਾਂ।
ਲਓ ਦੋਸਤੋ, ਛਿਹੱਤਰ ਹਜ਼ਾਰ ਦੀ ਜਿਹੜੀ ਇਹ ਝੋਟੀ ਮਿਲ ਜੂਗੀ ਛਿਹੱਤਰ ਹਜ਼ਾਰ ਦੇ ਵਿੱਚ ਦੋਸਤੋ, ਇਹ ਝੋਟੀ ਮਿਲ ਜੂਗੀ।
ਬਾਕੀ ਇੰਨੇ ਦੀ ਬਾਹਰੋਂ ਨਹੀਂ ਮਿਲਣੀ ਸੰਧੂ ਸਾਹਿਬ ਆਪਾਂ ਨੂੰ ਵੀ।
ਸਾਰੇ ਭਰਾ ਜ਼ਰੂਰ ਤੁਸੀਂ ਗੌਰ ਕਰ ਲਿਓ।
ਦੂਜਾ ਸੂਆ ਸੰਧੂ ਸਾਹਿਬ ਬਹੁਤ ਜ਼ਿਆਦਾ ਨਾ ਅਜੇ ਅਜੇ ਕੰਨੀਆਂ ਜਵਾਨ ਕਰਨ ਦੇ ਛਿੱਗੀ ਹੁੰਦੀ ਜੀ, ਅਜੇ ਹੋਰ ਕੱਦ ਕਰੂਗੀ ਸੰਧੂ ਸਾਹਿਬ।
ਤੇ ਠੀਕ ਹੈ, ਠੀਕ ਹੈ ਜੀ।
ਹਾਂਜੀ,
ਬਾਕੀ ਝੋਟੀ ਚੰਗੀ ਆ ਭਰਾਵੋ, ਕੱਦ ਕੁੱਦ ਵਾਲੇ ਪਾਸੇ ਕੋਈ ਭੁਲੇਖਾ ਨਹੀਂਗਾ। ਬਾਕੀ ਚੋਣ ਜਾਣ ਦੀ ਵੀ ਚੰਗੀ ਸਾਫ ਸੁਥਰੀ ਆ,
ਇੱਕ ਨੰਬਰ ਸੰਧੂ ਸਾਹਿਬ, ਭੂਰ ਛਿੱਟੇ ਦੀ ਫੁੱਲ ਆਪਣੀ ਗਰੰਟੀ, ਕੋਈ ਲਾਮਾ ਵੀਰ ਦੇ ਦੇ ਤੇ ਆਪਣੀ ਫੁੱਲ ਜ਼ਿੰਮੇਵਾਰੀ ਹੈ, ਪਿੱਛੇ ਭਾਰ ਦੀ ਵੀ ਫੁੱਲ ਜ਼ਿੰਮੇਵਾਰੀ ਹੈ।
ਠੀਕ ਹੈ ਜੀ। ਲਓ ਦੋਸਤੋ, ਲੁੱਟ ਲਿਓ ਮੇਲਾ, ਠੀਕ ਹੈ ਜੀ। ਫੜ ਦੋ ਫੜ ਦੋ ਜੀ, ਤੇ ਬਹੁਤ ਵਾਜਬ ਰੇਟ, ਜਾਇਜ਼ ਰੇਟ।
ਨਿੱਕੇ ਨਿੱਕੇ ਮੁੱਲ ਸੰਧੂ ਸਾਹਿਬ ਕੀਤੇ ਆ। ਜਰਸੀ ਵੈੜ ਆ ਗਈ ਸੰਧੂ ਸਾਹਿਬ, ਬਹੁਤ ਹੀ ਜ਼ਿਆਦਾ ਖਰੀ,
ਲਓ ਵੀ ਇੱਕ ਤੋਹਫਾ ਦਿਖਾਉਣੇ ਆ ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਵੀ ਕਾਫੀ ਵੀਰਾਂ ਦੀ ਡਿਮਾਂਡ ਚੱਲਦੀ ਆ ਜਰਸੀ ਵੈੜ ਦੀ, ਤੇ ਜਰਸੀ ਵੈੜ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਸੋਹਣੀ ਆ ਨਸਲ ਬਰੀਡ, ਵੇਖੋ ਚੈੱਕ ਕਰੋ। ਛੋਟਾ ਕੰਨ, ਬੂਥੀ ਬਿਲਕੁਲ ਛੋਟੀ ਆ, ਬੋਦੀ ਬਿਲਕੁਲ ਡੂੰਘਾਈ ਡੂੰਘੀ ਉਸੇ ਤਰ੍ਹਾਂ ਦੋਨਾਂ ਅੱਖਾਂ ਦੇ ਵਿੱਚ। ਆਹ ਵੇਖੋ ਜੀ, ਜਿਵੇਂ ਕਹਿੰਦੇ ਵੀਰ ਟੋਆ ਪੈਂਦਾ। ਆਹ ਲਓ,
ਤੇ ਬਾਕੀ ਠੰਡੀ ਧੀਰੀ ਵੀ ਸੰਧੂ ਸਾਹਿਬ ਇੰਨੀ ਜ਼ਿਆਦਾ ਵੀ ਗੱਲ ਹੀ ਛੱਡ ਦੋ। ਅਜੇ ਸੰਧੂ ਸਾਹਿਬ ਦਸ ਦਿਨ ਰਹਿੰਦੇ ਰਹੇ ਸੂਣ ਚ, ਦਸ ਦਿਨ ਅਜੇ ਆਰਾਮ ਨਾਲ ਲੈ ਜਾਣੀ ਜੀ।
ਦਸ ਕੁ ਦਿਨ ਲੈ ਜੂਗੀ ਜੀ।
ਆਹ ਵੇਖੋ
ਲਓ ਵੀ ਦੋਸਤੋ, ਪੋਲੀ ਵੇਖੋ ਭਰਾ, ਵੇਖੋ ਆਉਂਦਾ।
ਰੂ ਵਰਗਾ ਭਰਾ ਸੰਧੂ ਸਾਹਿਬ।
ਠੀਕ ਆ ਜੀ, ਮਾੜਾ ਜਿਹਾ ਹੱਥ ਰੱਖਣ ਦੀ ਦੇਰ ਹੀ ਨਿਕਲਦਾ ਹੁੰਦਾ ਬਾਹਰ ਤੇਪਾ। ਲਓ ਜੀ ਸੰਦੀਪ, ਇਹ ਸੂਆ ਵੀਰ।
ਸੁਬਾ ਸੰਧੂ ਸਾਹਿਬ ਐਰ ਕੀ ਉਹਨਾਂ ਨੇ ਆਪਣਾ ਦੂਜਾ ਆਖਿਆ, ਚਾਹੇ ਕੋਈ ਤੀਜਾ ਵੀ ਮੰਨ ਲੇ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, ਚਾਹੇ ਦੂਜਾ ਚਾਹੇ ਤੀਜਾ ਮੰਨ ਲਿਓ, ਠੀਕ ਆ ਜੀ। ਬਾਕੀ ਰਿਐਲਿਟੀ ਦੇ ਵਿੱਚ ਸਾਰੇ ਵੀਰ ਤੁਸੀਂ ਜਾਣਕਾਰ ਜੇ, ਦੂਜੇ ਵੀ ਵੈਸੇ ਫੇਸ ਕੁਆਲਿਟੀ ਹੈ, ਤੀਜੇ ਵੀ ਮੰਨ ਕੇ ਕੋਈ ਵੀਰ ਲੈ ਜਾਊਗਾ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਬਾਕੀ ਢਾਂਚਾ ਇਸ ਵੈੜ ਦਾ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਜਿੱਦਾਂ ਕਿ ਨਾਰਮਲ ਆਪਾਂ ਵੈੜਾਂ ਦੇਖਦੇ ਹਾਂ, ਠੀਕ ਆ ਜੀ। ਮੀਡੀਅਮ ਹਾਈਟ ਦੇ ਵਿੱਚ ਆ, ਪਰ ਦੁੱਧ ਸੋਹਣਾ ਚਵਾ ਦੂਗੀ। ਇੱਕ ਦੋਸਤੋ ਛੋਟੀ ਜਰਸੀ ਹੁੰਦੀ ਆ ਬਿਲਕੁਲ, ਜਿਹੜੀ ਕੋਈ ਅੱਠ ਨੌ ਸੱਤ ਲੀਟਰ ਵਾਲੀ, ਉਹਦੇ ਤੋਂ ਆਪਾਂ ਨਹੀਂ ਕਹਿੰਦੇ ਵੀ, ਆਪਾਂ ਫਿਰ ਵੀ ਕਹਿੰਦੇ ਵੀ ਨਾਰਮਲੀ ਚੰਗਾ ਦੁੱਧ ਚਵਾ ਦੂਗੀ ਕੋਈ।
ਸੰਧੂ ਸਾਹਿਬ ਪਹਿਲੇ ਸੰਧੂ ਸਾਹਿਬ ਅਠਾਰਾਂ ਕਿਲੋ ਦੁੱਧ ਬੰਦਿਆਂ ਚ ਹੋਇਆ, ਚਲੋ ਆਪਾਂ ਬਾਈ ਚੌਵੀ ਨਹੀਂ ਆਂਦੇ, ਐਰਕੀ ਵੀਹ ਬਾਈ ਕੱਢ ਜੇ ਤੇ ਕੱਢ ਜੇ, ਜੇ ਚੰਗੀ ਸਾਂਭੀ ਕਿਸੇ ਵੀਰ ਨੇ।
ਹੂੰ ਠੀਕ ਆ ਜੀ।
ਹਾਂਜੀ
ਆ ਲਓ ਜੀ ਸੰਦੀਪ ਵੀਰ, ਇੱਕ ਲੰਮਾ ਤੋਰ ਦਿਆ ਜੀ।
ਲਓ ਜੀ,
ਸੋ ਬਖਾਲਾ ਬਖੂਲਾ ਦੋਸਤੋ ਸੋਹਣਾ ਬਣਾ ਕੇ ਤਿਆਰ ਕੀਤਾ। ਉਮੀਦ ਕਰਦੇ ਹਾਂ ਵੀ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਬਹੁਤ ਸੋਹਣੀ ਬਣ ਕੇ ਤਿਆਰ ਹੋਊਗੀ। ਤੇ ਤਿੱਪ ਕੇ ਵੀ ਆਪਾਂ ਤੁਹਾਨੂੰ ਜਿਹੜੀ ਆ ਚੌਂ ਥਣਾਂ ਦੀ ਤਸੱਲੀ ਕਰਵਾਤੀ ਹੈ, ਠੀਕ ਹੈ ਜੀ। ਸੋ ਰੰਗ ਪ੍ਰਿੰਟ ਓਰੀਜਨਲ ਹੀ ਆ, ਜਿੱਦਾਂ ਆਪਾਂ ਇੱਕ ਨਾਰਮਲ ਜਰਸੀ ਵੈੜ ਦਾ ਦੇਖਦੇ। ਅੱਛਾ, ਪਿਛਲੇ ਸੂਬਿਆਂ ਦਾ ਸੰਦੀਪ ਕਿੰਨੀ ਕੁ ਦਿੱਤੀ ਸ਼ਾਇਦ ਉਹਨਾਂ ਨੇ ਵੀਰਾਂ ਨੇ?
ਅਠਾਰਾਂ ਕਿਲੋ ਦਾ ਰਿਕਾਰਡ ਸੰਧੂ ਸਾਹਿਬ ਰਿਹਾ, ਅਠਾਰਾਂ ਉੱਨੀ ਕਿਲੋ ਦਾ ਨਾਰਮਲ ਸਾਂਭ ਤੇ।
ਹਾਂਜੀ, ਅਠਾਰਾਂ ਉੱਨੀ। ਠੀਕ ਹੈ ਜੀ।
ਹਾਂਜੀ ਚੰਗੀ ਵੀਰ ਕੋਲ ਸਾਂਭੂ ਤੇ ਵੀਹ ਕਿਲੋ ਦੁੱਧ ਪਾ ਦੂਗੀ ਸੰਧੂ ਸਾਹਿਬ।
ਹਾਂ
ਅਜੇ ਬਹੁਤ ਜ਼ਿਆਦਾ ਬਣਨਾ ਜੀ, ਅਜੇ ਇਹਨੇ ਹਫਤਾ ਹੀ ਲੈ ਜਾਣਾ ਜੀ।
ਠੀਕ ਹੈ ਜੀ।
ਬਾਕੀ ਜੰਮੀ ਆ, ਨਿੱਗਰ ਆ ਜਿੰਨੀ ਹੈਗੀ ਸੰਧੂ ਸਾਹਿਬ।
ਲਓ ਦੋਸਤੋ, ਪਲੀ ਗੁਲੀ ਪੂਰੀ ਆ, ਹਾਈਟ ਮੀਡੀਅਮ ਆ ਦੋਸਤੋ, ਬੇਸ਼ੱਕ ਪਲੀ ਸਾਂਭੀ ਚੰਗੀ ਆ, ਠੀਕ ਆ।
ਹਾਂਜੀ
ਬਾਕੀ ਤੋਰੇ ਤੂਰੇ ਤੋਂ ਤੁਸੀਂ ਨਾਰਮਲੀ ਦੇਖ ਹੀ ਲਿਆ, ਬਹੁਤ ਖੂਬਸੂਰਤ ਆ ਵੇਖੋ, ਠੀਕ ਆ। ਸੋ ਵੰਡ ਵੁੰਡ ਬਹੁਤ ਸੋਹਣੀ ਆਪਸੀ ਥਣਾਂ ਦੀ। ਤੇ ਇੱਥੋਂ ਇੱਕ ਵਾਰੀ ਥੋੜਾ ਜਿਹਾ ਘੁਮਾ ਲਿਆ ਵੀਰ ਸੰਦੀਪ, ਇਹਨੂੰ ਮੋੜ ਲਿਆ ਜੀ।
ਐਨੋ ਜੀ।
ਹਾਂਜੀ ਹਾਂਜੀ ਠੀਕ ਹੈ ਜੀ, ਬੰਨ ਲਓ। ਹਾਂ ਅੱਛਾ ਸੰਦੀਪ, ਕੀ ਮੁੱਲ ਆ?
ਬਾਕੀ ਢਿੱਲ ਵੇਖੋ ਸੰਧੂ ਸਾਹਿਬ ਕਿੰਨੀ।
ਚੰਗੀ ਹੈ, ਚੰਗੀ ਓਵਰਆਲ ਜਿੰਨੀ ਸਾਰੀ ਚੰਗੀ ਹੈ ਵੈੜ ਦੋਸਤੋ।
ਹਾਂਜੀ
ਜਰਸੀ ਬਰੀਡ ਦੇ ਵਿੱਚ ਸੋ ਕਾਫੀ ਵੀਰਾਂ ਦੀ ਡਿਮਾਂਡ ਆਉਂਦੀ ਆ, ਤੇ ਜ਼ਰੂਰ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਸੋ ਪੰਦਰਾਂ ਤੋਂ ਖੁੱਲੀ ਡੁੱਲੀ ਉੱਪਰ ਪਲੱਸ ਚੱਲਣ ਦੀ ਸੰਭਾਵਨਾ ਹੈ, ਜਿਹੋ ਜਿਹਾ ਥਣ ਭਾਂਡਾ ਇਹਦਾ। ਤੇ ਦੇਵਾਂਗੇ ਕਿੰਨੇ ਦੀ ਸੰਦੀਪ ਵੀਰ?
ਸੰਧੂ ਸਾਹਿਬ ਜੀ ਮੁੱਲ ਕਰਦੇ ਤਾਂ ਪਝੱਤਰ ਹਜ਼ਾਰ ਰੁਪਈਆ, ਵੱਛੀ ਤੇ ਪਝੱਤਰ ਦੀ ਹੈਗੀ ਆ, ਸੂਈ ਸਵਾਈ ਹੋਏ ਤਾਂ ਆਪਾਂ ਵੀਹ ਕਿਲੋ ਦੁੱਧ ਬਣਾ ਕੇ ਦੇ ਸਕਦੇ ਹਾਂ ਪਝੱਤਰ ਹਜ਼ਾਰ ਦੀ।
ਹੂੰ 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 ਹੂੰ
ਸੰਧੂ ਸਾਹਿਬ ਜੀ ਸੱਤਰ ਹਜ਼ਾਰ ਦੀ ਦੇ ਦਈਏ ਮੈਂ ਦੇਣਾ।
ਸੱਤਰ ਦੀ ਨਹੀਂ, ਥੋੜਾ ਜਿਹਾ ਜ਼ਿਆਦਾ ਆਪਾਂ ਕਰੀਏ ਸੈੱਟ ਜਿਹਾ ਕੰਮ,
ਹਾਂਜੀ ਸਤਾਹਠ ਹਜ਼ਾਰ ਦੀ ਜਾਂਦੀ ਹੈ ਜੀ, ਫਿਰ ਛਿਆਹਠ ਹਜ਼ਾਰ ਦੀ ਜਾਣ ਦੋ।
ਹੋਰ ਕਰ ਦਈਏ,
ਦੱਸੋ ਹੁਣ ਤੇ ਨਾ ਕਰੀਏ ਮੈਂ ਨਾ ਬਸ ਕਰੀਏ ਮੈਂ ਨਾ, ਜੇ ਕਰਾਉਣਾ ਜੀ ਫਿਰ ਹਜ਼ਾਰ ਹੋਰ ਲਾ ਦਿਓ,
ਬਸ ਕਰਕੇ ਵੇਖੋ ਸ਼ਾਹ ਨੂੰ ਕਿਤੇ ਰਗੜਾ ਰੁਗੜਾ ਵੱਜਦਾ ਫਿਰ ਬਸ ਕਰਦੇ ਆ।
ਪੈਂਹਠ ਹਜ਼ਾਰ ਦੀ ਸੰਧੂ ਸਾਹਿਬ ਜਾਣ ਦੋ, ਇਹ ਤੋਂ ਤਾਂ ਬਾਹਾਂ ਖੜੀਆਂ ਜੀ ਹੁਣ ਦੀ ਵਾਹ ਕੋਈ।
ਚਲੋ ਠੀਕ ਆ ਜੀ।
ਤਾਂ ਦੋਸਤੋ ਪੈਂਹਠ ਹਜ਼ਾਰ ਦੀ ਜਿਹੜੀ ਇਹ ਮਿਲ ਜੂਗੀ, ਪੈਂਹਠ ਹਜ਼ਾਰ ਦੀ।
ਸੌ ਰੁਪਿਆ ਛੋੜ ਹੀ ਹੋਣੀ ਸੰਧੂ ਸਾਹਿਬ, ਜਿਹੜੇ ਵੀਰ ਨੇ ਵੀ ਫੋਨ ਲਾਉਣਾ ਚਲੋ ਜੀ ਸਦਕੇ ਲਾਵੇ, ਬਾਕੀ ਪੈਂਹਠ ਹਜ਼ਾਰ ਦੇ ਵਿੱਚੋਂ ਸੌ ਰੁਪਿਆ ਛੋੜ ਹੋਊਗੀ।
ਠੀਕ ਹੈ ਜੀ। ਸੋ ਪੈਂਹਠ ਹਜ਼ਾਰ ਦੀ ਵੀਰਾਂ ਦਾ ਵੀ ਇਹ ਵੈੜ ਦੇ ਦਾਂਗੇ। ਬਾਕੀ ਦੋਸਤੋ ਇਹਦੇ 'ਚ ਵੀ ਕੁਆਲਿਟੀ ਆ ਵੀ ਅੱਠ ਨੌਂ ਕਿਲੋ ਵਾਲੀ ਦੀ ਹੋਰ ਜਿਹੜੀ ਦੋਸਤੋ ਕ੍ਰਾਈਟੇਰੀਆ ਹੁੰਦਾ, ਠੀਕ ਆ ਜੀ।
ਹੈ ਪੰਜਾਬ ਵਾਲੀ ਸੰਧੂ ਸਾਹਿਬ, ਜਰਸੀ ਪੰਜਾਬ ਵਾਲੀ ਆ ਪਿਓਰ, ਦੂਜੀ ਜਰਸੀ ਨਹੀਂ ਕਿ ਹਿਮਾਚਲ ਵਾਲੀ ਨਹੀਂ ਗੀ, ਪੰਜਾਬ ਵਾਲੀ ਆ।
ਹਾਂ ਹਾਂਜੀ ਹਾਂਜੀ,
ਬਾਕੀ ਵੇਖੋ ਕਿਤਨਾ ਢਿੱਲ ਢਿੱਲ ਝੋਲੀ ਝਾਲੀ ਕਿੱਡੀ ਆ ਸੰਧੂ ਸਾਹਿਬ, ਅਜੇ ਬਹੁਤ ਜ਼ਿਆਦਾ ਬਣਦੀ ਆ ਜੀ ਥੱਲਿਓਂ।
ਬਿਲਕੁਲ ਜੀ ਬਿਲਕੁਲ। ਅਜੇ ਮੈਨੂੰ ਤਾਂ ਪੂਰਾ ਫਸਣਾ ਥੱਲਿਓ ਕਰਮ ਵਾਲੀ ਨੇ। ਬਿਲਕੁਲ।
ਬਾਕੀ ਚੰਗੇ ਰਿਕਾਰਡ ਵਾਲੇ ਘਰੋਂ ਲਈ ਆਪਾਂ, ਤੇ ਸਾਫ ਸੁਥਰੀ ਚੰਗੀ ਆ ਜਿੰਨੀ ਹੈਗੀ ਆ।
ਹਾਂ ਲਓ ਦੋਸਤੋ, ਜਿੰਨੀ ਵੀ ਆ ਪੂਰੀ ਕਰਮ ਵਾਲੀ ਸਾਫ ਸੁਥਰੀ ਆ, ਪਿੰਡੇ ਦੀ ਸਾਫ ਸੁਥਰੀ ਆ, ਨਿੱਗਰ ਪਿੰਡੇ ਦੇ ਵਿੱਚ, ਬਾਡੀ ਬੂਡੀ ਦੀ ਬੜੀ ਸਾਫ ਆ, ਥਣ ਦੇ ਦੀ ਬੜੀ ਸਾਫ ਸੁਥਰੀ ਆ। ਸੋ ਫੇਸ ਕੁਆਲਿਟੀ ਬਹੁਤ ਵਧੀਆ, ਠੀਕ ਆ ਜੀ। ਸੋ ਪੈਂਹਠ ਹਜ਼ਾਰ ਦੇ ਵਿੱਚ ਇਹ ਮਿਲ ਜੂਗੀ। ਸੋ ਸਾਰੇ ਵੀਰ ਚਾਹਵਾਨ ਤੁਸੀਂ ਹੱਥ ਪਾ ਸਕਦੇ ਜੇ। ਰੇਟ ਪੜਤਾ ਬਿਲਕੁਲ ਜਾਇਜ਼ ਹੀ ਕਰਤਾ ਵੀਰ ਨੇ, ਬਾਕੀ ਅੱਗੋਂ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ। ਇੱਧਰ ਸੰਦੀਪ ਆਪਣੇ ਕੋਲ ਜਿਹੜੀ ਆਹ ਖੜੀ ਹੈ ਭਰਾ ਬੈੜ।
ਇਹ ਹੈਗੇ ਸੰਧੂ ਸਾਹਿਬ ਐਚ ਐਫ ਕ੍ਰਾਸ ਹੀ ਆ ਗਈ ਜੀ, ਇਹਨੇ ਬਿਲਕੁਲ ਹਫਤਾ ਲਾਏ ਨਾ, ਜੰਮੀ ਹੋਈ ਵੀ ਬੜੀ ਆ, ਵਜਨ ਲੋਡ ਇਹਦਾ ਵੀ ਪੂਰਾ ਵਾ।
ਅੱਛਾ ਜੀ, ਆਹ ਹੈ
ਬਾਕੀ ਤਿੱਪਣ ਤੱਪਣੇ ਵੀ ਸੰਧੂ ਸਾਹਿਬ ਇੱਕ ਨੰਬਰ ਆ।
ਇਹ ਵੀ ਨਹੀਂ ਦਬਿੰਦੀ ਕਿਸੇ ਪਾਸਿਓਂ ਹੈ।
ਮੈਂ ਨਾ ਵੇਖੋ ਗੱਲ ਨਹੀਂ ਕੀ ਕਰਨ ਵਾਲੀ,
ਲੈ ਜੀ, ਆਹ ਲਓ ਜੀ, ਠੀਕ ਹੈ ਜੀ, ਆਹ ਲਓ ਜੀ, ਠੀਕ ਹੈ ਜੀ। ਸੋ ਚਾਰੇ ਥਣਾਂ ਦਾ ਤਿੱਪਣ ਜਿਹੜਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਚਾਰੇ ਥਣ ਵਰਤੇ, ਹਾਂ ਚਾਰੇ ਥਣ ਵਰਤੇ ਆ।
ਕੋਈ ਨਾੜ ਨਹੀਂ, ਕੋਈ ਗਿਲਟੀ ਨਹੀਂ ਸੰਧੂ ਸਾਹਿਬ। ਬਾਕੀ ਵਜਨ ਵੇਖੋ ਇਹਦਾ ਵੀ ਕਿੱਡਾ ਹੈ, ਕ੍ਰਾਸ ਆ।
ਹਾਂ ਲਓ ਵੀ ਕ੍ਰੋਸ ਆ, ਇਹ ਵੀ ਹੋਊਗੀ ਤੀਜਾ ਕੁ।
ਤੀਜਾ ਸੂਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਤੁਸੀਂ ਵੀ ਤੀਜਾ ਕੁ ਸੂਆ ਸੂਣ ਵਾਲੀ ਆ ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ ਜੀ।
ਦੂਜੇ ਸੂਏ ਦਾ ਰਿਕਾਰਡ ਕੋਈ ਵੀਹ ਕਿਲੋ ਦਾ ਦੱਸਿਆ ਸੰਧੂ ਸਾਹਿਬ ਨੇ ਆਪਣਾ।
ਕਿਤੇ ਨਾ ਕਿਤੇ ਕੋਈ ਐਚ ਐਫ ਤੇ ਸਾਹੀਵਾਲ ਦਾ ਕੋਈ ਵੀਰ ਕ੍ਰੋਸ ਮੰਨ ਸਕਦਾ। ਥਣ ਪੂਰੇ ਲੰਬੇ ਆ, ਝੋਲ ਝਾਲ ਬਹੁਤ ਆ ਦੋਸਤੋ। ਚੱਡਾ ਚੁੱਡਾ ਤੁਸੀਂ ਵੇਖੋ ਬਿਲਕੁਲ ਧੁੰਨ ਤੋਂ ਸ਼ੁਰੂਆਤ ਹੋ ਕੇ ਤੇ ਬੈਕ ਸਾਈਡ ਨੂੰ ਜਿਹੜਾ ਨਿਕਲ ਕੇ ਸਾਹਮਣੇ ਆਊਗਾ। ਦਿਨ ਇਹਦੇ ਵੀ ਮੈਨੂੰ ਲੱਗਦਾ ਵੀ ਉਹੀ ਆ ਹਫਤਾ ਖੰਡ ਹੈ।
ਹਫਤਾ ਸੰਧੂ ਸਾਹਿਬ ਲਾਏ ਨਾ, ਬਾਕੀ ਜੰਮੀ ਬੜੀ ਏ, ਲਹੂ ਵਾਲੀ ਬਹੁਤ ਜ਼ਿਆਦੀ ਆ, ਹਫਤਾ ਆਰਾਮ ਨਾਲ ਲੈ ਜੂਗੀ।
ਹਾਂ ਹਾਂ
ਠੰਡੀ ਧੀਰੀ ਬੜੀ ਹੈ ਜੀ। ਬਾਕੀ
ਲਓ ਦੋਸਤੋ, ਵੈੜਾਂ ਦੋਵੇਂ ਠੰਡੀਆਂ ਧੀਰੀਆਂ ਨੇ, ਸੀਲ ਸਲਾਗਾ, ਠੀਕ ਹੈ ਜੀ। ਬਾਕੀ ਰੇਟ ਪੜਤਾ ਵੀ ਇਹਦਾ ਪੁੱਛ ਲਾਂਗੇ ਆਪਾਂ ਵੀਰ ਤੋਂ। ਗੱਭਣ ਆ, ਠੀਕ ਹੈ ਜੀ, ਗੱਭਣ ਵੈੜ ਆ ਤੇ ਤਿੱਪ ਕੇ ਆਪਾਂ ਤੁਹਾਨੂੰ ਦਿਖਾਤੀ ਹੈ, ਠੀਕ ਹੈ ਜੀ। ਸੋ ਅੱਗੇ ਦੁੱਧ ਜਿਹੜਾ ਦੋਸਤੋ ਦੁੱਧ ਸੇਵਾ ਦਾ ਹੁੰਦਾ, ਹਰ ਵਾਰ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੇ।
ਦੁੱਧ ਸੰਧੂ ਸਾਹਿਬ ਜਿੰਨੀ ਕੋਈ ਸਾਂਭ ਲਊ ਉਨਾ ਹੀ ਕੱਢ ਦੂਗੀ ਵੈੜ। ਬਾਕੀ ਵੇਖੋ ਢਿੱਲ ਢੁੱਲ ਬਹੁਤ ਜ਼ਿਆਦੀ ਆ, ਆਹ ਵੇਖੋ ਚੱਡਾ ਜੇ ਪੂਰਾ ਭਰਨਾ ਨੇ, ਤੇ ਠੰਡੀ ਧੀਰੀ ਕਿੱਡੀ ਆ ਵੇਖੋ, ਕੋਈ ਪਰਵਾਹ ਹੀ ਕੋਈ ਨਹੀਂ।
ਹਾਂਜੀ ਹਾਂਜੀ,
ਦੇਖੋ ਇਹੋ ਜਿਹੇ ਜਾਨਵਰ ਸੰਧੂ ਸਾਹਿਬ ਘੱਟ ਲੱਭਦੇ ਆ, ਪੰਗਾ ਪਾਉਣ ਦੀ ਵੀ ਲੋੜ ਨਹੀਂ ਸੰਧੂ ਸਾਹਿਬ ਇਹਨੂੰ।
ਹੂੰ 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 ਠੀਕ ਆ। ਲੈ ਵੀ ਸੰਦੀਪ, ਇਹਦਾ ਵੀ ਮੁੱਲ ਦੱਸ ਦਈਏ ਭਰਾ।
ਸੰਧੂ ਸਾਹਿਬ ਔਤਰਾ ਆਪਾਂ ਵੈੜ ਤੇ ਵੇਚਣੀ ਸੀ ਸੂਈ, ਜੇ ਤੇ ਆਪਾਂ ਸੂਈ ਵੇਚੀ ਫਿਰ ਤੇ ਮੁੱਲ ਹੋਰ ਹੋਣਾ, ਜੇ ਅੱਜ ਆਪਾਂ ਵੇਚਦੇ ਤੇ ਮੁੱਲ ਹੋ ਰਿਹਾ।
ਆ ਹਾਂ ਹਾਂ
ਸੰਧੂ ਸਾਹਿਬ ਅੱਜ ਆਪਾਂ ਮੁੱਲ ਕਰਦੇ ਪੈਂਹਠ ਹਜ਼ਾਰ ਰੁਪਈਆ, ਸੂਈ ਸਵਾਈ ਆਪਾਂ ਦੇਣੀ ਆ ਪੈਂਹਠ ਹਜ਼ਾਰ ਦੀ ਵੇਚਣੀ ਆ, ਸੱਠ ਹਜ਼ਾਰ ਦੀ ਸੰਧੂ ਸਾਹਿਬ ਦੇ ਦਈਏ ਵੀ।
ਓਕੇ, ਹਾਂ ਅੱਜ
ਹਾਂਜੀ,
ਨਹੀਂ ਦੇ ਦਈਏ ਸੱਠ ਹਜ਼ਾਰ ਦੀ ਦੇ ਦਈਏ, ਕਰ ਦਈਏ ਵਿੱਚੋਂ ਖੁੱਲਾ ਡੁੱਲਾ ਕਿਸੇ ਵੀਰ ਨੇ ਚਲੋ ਦੋ ਚਾਰ ਦਾ ਸਵਾਉਣੀ ਆ ਸਾਂਭਣੀ।
ਚਾਰ ਹਜ਼ਾਰ ਰੁਪਇਆ ਛੋੜ ਕਰ ਦਿਓ, ਛਪੰਜਾ ਹਜ਼ਾਰ ਦੀ ਜਾਣ ਦਿਓ। ਹੁਣ ਤਾਂ ਕਸਰਾਂ ਨਿਕਲ ਗਈਆਂ ਸਾਰੀਆਂ, ਮੁੜ ਕੇ ਮੇਰੀਆਂ ਨਿਕਲ ਜਾਣੀਆਂ ਜੇ ਨਾ ਆਇਆ ਤੇ।
ਛਪੰਜਾ ਹਜ਼ਾਰ ਦੀ
ਛਪੰਜਾ ਹਜ਼ਾਰ ਦੀ ਜਾਣ ਦਿਓ ਸੰਧੂ ਸਾਹਿਬ।
ਨਹੀਂ ਆਪੇ ਚੱਲ ਚੰਗੀ ਗੱਲ ਆ ਤੇ ਠੀਕ ਆ।
ਹਾਂਜੀ, ਬਿਲਕੁਲ ਜਾਇਜ਼ ਭਾਅ ਕੀਤਾ ਆਪਾਂ, ਕੋਈ ਨਜਾਇਜ਼ ਭਾਅ ਨਹੀਂ ਕੀਤਾ। ਵਜਨ ਲੋਡ ਵੀ ਵੇਖੋ ਕਿੱਡਾ ਵਾ।
ਹਾਂ ਲਓ ਵੀ ਦੋਸਤੋ ਛਪੰਜਾ ਹਜ਼ਾਰ ਦੀ ਮਿਲ ਜੀ ਮਿਲ ਜੂਗੀ ਤੁਹਾਨੂੰ ਇਹ ਵੈੜ।
ਬਾਕੀ ਬਾਹਰ ਵੀ
ਕੱਦ ਕੁੱਦ ਸੋਹਣਾ ਇਹਦਾ ਕਰਮ ਵਾਲੀ ਦਾ, ਬਾਕੀ ਪਲੀ ਸੰਭੀ ਚੰਗੀ ਆ। ਤੇ ਚਲੋ ਅੱਗੇ ਕਿਸੇ ਵੀਰ ਨੂੰ ਖੇਚਲ ਪੈਣੀ ਆ, ਕੋਈ ਚਾਰ ਦਿਨ ਸਾਂਭਣੀ ਪੈਣੀ ਆ, ਠੀਕ ਆ ਜੀ।
ਸੰਧੂ ਸਾਹਿਬ ਜੇ ਦੋ ਹਜ਼ਾਰ ਖਾ ਵੀ ਜਾਊਗੀ ਤੇ ਵੱਛੀ ਵੀ ਪੈਂਹਠ ਸੱਤਰ ਹਜ਼ਾਰ ਦੀ ਬਣਨੀ ਨਾ, ਤੇ ਜੇ ਕੋਈ ਸਾਂਭ ਲੂਗਾ ਵੀਰ ਤੇ ਚਲੋ ਉਹਦੇ ਚ ਉਹਦਾ ਹੀ ਭਲਾ ਵਾ।
ਹਾਂ ਬਿਲਕੁਲ ਜੀ ਬਿਲਕੁਲ, ਠੀਕ ਆ। ਤੇ ਪਲੀ ਸੰਭੀ ਚੰਗੀ ਆ ਦੋਸਤੋ, ਪੇਟ ਪੂਟ ਵਜਨ ਵਜਨ ਪੂਰਾ ਹੈ ਇਸ ਵੈੜ ਦਾ, ਠੀਕ ਆ ਜੀ। ਤੇ ਛਪੰਜਾ ਹਜ਼ਾਰ ਦੀ ਮਿਲ ਜੂਗੀ, ਚੰਗੀ ਬੂਥੀ ਬਾਥੀ ਚੰਗੀ ਆ, ਠੀਕ ਆ। ਤੇ ਬਾਕੀ ਸ਼ਾਈਨਿੰਗ ਸ਼ੂਨਿੰਗ ਵੀ ਪੂਰੀ ਆ, ਚਮਕ ਦਮਕ ਪੂਰੀ ਆ ਪਿੰਡੇ ਦੀ।
ਬਹੁਤ ਸੋਹਣੀ ਠੰਡੀ ਧੀਰੀ ਬਹੁਤ ਜ਼ਿਆਦੀ ਹੈ ਜੀ।
ਆ ਲਓ ਠੀਕ ਆ। ਤੇ ਅੱਛਾ ਵੀਰ ਸੰਦੀਪ, ਇਹ ਨਗ ਨੇ ਭਰਾ
ਚਾਰੇ ਨਾਗੇ ਸੰਧੂ ਸਾਹਿਬ, ਨਾਗਾ ਆਪਾਂ ਲਿਆਉਣਾ ਚੋਣਵਾ ਹੀ ਜੀ, ਲੱਭ ਕੇ ਪੀਸ ਲਿਆਉਣੇ ਚੰਗੇ ਚੰਗੇ, ਛਾਣ ਛਾਣ ਕੇ ਮਾਲ ਦੀ ਵੀਡੀਓ ਪਾਈ ਜਾਣੀ ਤੇ ਮਾਲ ਆਪਾਂ ਤਗੜੇ ਹੋਏ ਵੇਚੀ ਜਾਣਾ ਜੀ।
ਆ ਵੀ ਛਾਂਟ ਛਾਂਟ ਕੇ ਆ। ਸਹੀ ਗੱਲ, ਸਹੀ ਗੱਲ ਹੈ ਜੀ,
ਹਾਂਜੀ ਹਾਂਜੀ, ਬਾਕੀ ਮਾਲ ਦੇਣਾ ਆਪਾਂ ਭੈਣ ਭਰਾਵਾਂ ਨੂੰ ਸਾਫ ਸੁਥਰਾ ਤੇ ਦੁੱਧ ਵਾਲਾ।
ਬਿਲਕੁਲ।
ਵੇਖੋ ਜਿਹੜੇ ਵੀਰ ਨੇ ਮਾਲ ਆਪਣੇ ਤੋਂ ਲੈਣਾ, ਮੰਨ ਲਓ ਦੁੱਧ ਵਾਸਤੇ ਲੈਣਾ, ਉਹਨੇ ਦੁੱਧ ਤੋਂ ਪੈਸੇ ਵਿਚਾਰੇ ਨੇ ਪੂਰੇ ਕਰਨੇ ਆ, ਉਹਨੂੰ ਮਾੜਾ ਪਸ਼ੂ ਦਵਾਂਗੇ ਤੇ ਉਹ ਵਿਚਾਰਾ ਕਿਤਨਾ ਦੁੱਧ ਤੋਂ ਪੈਸੇ ਪੂਰੇ ਕਰੂਗਾ।
ਹਾਂ ਸਹੀ ਹੈ। ਹਰ ਇੱਕ ਨੂੰ ਹੁੰਦਾ ਵੀ ਉਸ ਸੀਜ਼ਨ ਦੇ ਵਿੱਚ ਉਹਦੇ ਪੈਸੇ ਪੂਰੇ ਹੋ ਗਏ, ਫ੍ਰੀ ਪਸ਼ੂ ਫ੍ਰੀ ਹੋ ਜਾਏ।
ਹਾਂਜੀ, ਪਸ਼ੂ ਫ੍ਰੀ ਹੋ ਜਾਂਦਾ ਗਾਂ, ਚਲੋ ਪਸ਼ੂ ਬਚ ਜਾਂਦਾ।
ਹਾਂ
ਬਾਕੀ ਚਲੋ ਅਗਲੇ ਮੈਂ ਦੇਣਾ ਸਾਰੇ ਭੈਣ ਭਰਾ ਜਿੱਥੋਂ ਜਿੱਥੋਂ ਵੀ ਪਸ਼ੂ ਲੈਂਦੇ ਆ, ਆਪ ਆਇਆ ਕਰਨ, ਤਸੱਲੀ ਕਰਕੇ ਪੈਸੇ ਦੇ ਕੇ ਖੜਿਆ ਕਰਨ ਸੰਧੂ ਸਾਹਿਬ।
ਹਾਂ ਬਿਲਕੁਲ ਜੀ ਬਿਲਕੁਲ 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 ਪੂਰਾ ਪੂਰਾ।
ਹਾਂਜੀ, ਸਾਨੂੰ ਕੋਈ ਇਤਰਾਜ਼ ਨਹੀਂਗਾ, ਆਪਣੇ ਕੋਲ ਰਹਿਣ ਬਹਿਣ ਦਾ ਸਹਿਣ ਦਾ ਵੀ ਜੁਗਾੜ ਪੂਰਾ ਹੈਗਾ ਜੀ। ਹਾਂਜੀ, ਕਿਰਪਾ ਗੁਰੂ ਰਾਮਦਾਸ।
ਲਓ ਵੀ ਸੰਦੀਪ ਇੱਕ ਨੰਬਰ ਵੀਰੇ ਬੋਲ ਦਈਏ।
ਚੁਰਾਸੀ ਤਿੰਨ ਸੌ ਸੱਤਰ ਜੀ, ਅਠੱਤੀ ਨੌ ਸੌ ਉਨਤਾਲੀ ਜੀ, ਇੱਕ ਹੈਗਾ ਅਠਾਨਵੇਂ ਇੱਕ ਛਿਆਲੀ ਜੀ, ਅਠੱਤੀ ਨੌ ਸੌ ਉਨਤਾਲੀ ਜੀ।
ਹੂੰ
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਮਹਾਰਾਜ, ਸਤਿ ਸ੍ਰੀ ਅਕਾਲ ਜੀ। ਲਓ ਵੀ ਭਰਾਵੋ, ਇਹ ਸਨ ਵੀਰ ਸੰਦੀਪ ਸਿੰਘ ਭੁੱਲਰ ਡੇਅਰੀ ਫਾਰਮ ਤੋਂ, ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਗ ਜਿਹੜੇ ਦੋਸਤੋ ਅੱਜ ਵੀ ਬਹੁਤ ਖੂਬਸੂਰਤ ਆ, ਚੰਗੇ ਨਗ ਆ। ਵੈਸੇ ਪਸ਼ੂਆਂ ਦੇ ਹਿਸਾਬ ਨਾਲ ਹੀ ਭਾਅ ਪੜਤਾ ਮੁੱਲ ਕੀਤਾ ਜਾਂਦਾ। ਬਾਕੀ ਰੇਟ ਚੰਗੇ ਲੱਗੇ ਹੋਣਗੇ ਦੋਸਤੋ, ਉਮੀਦ ਕਰਦੇ ਆ। ਜਰਸੀ ਆ ਗਈ ਆ ਕਿੱਧਰੇ ਦੋਸਤੋ, ਬੂਰੀ ਨੀਲੀ ਦੀ ਮੱਝ ਤੁਹਾਨੂੰ ਦਿਖਾਤੀ ਆ। ਇੱਕ ਬਿਲਕੁਲ ਸ਼ਾਹੀ ਸ਼ੂਈ ਇੱਕ ਰੰਗ ਜਿਹੜੀ ਆ ਝੋਟੀ ਤੁਹਾਨੂੰ ਮੁਹਰਾ ਦੇ ਵਿੱਚ ਦਿਖਾਤੀ ਹੈ, ਠੀਕ ਆ ਜੀ। ਤੇ ਇੱਕ ਕ੍ਰੋਸਿੰਗ ਦੇ ਵਿੱਚ ਵੈੜ ਤੁਹਾਨੂੰ ਦਿਖਾਤੀ ਹੈ, ਠੀਕ ਆ ਜੀ। ਪਸ਼ੂ ਚੰਗੇ ਆ, ਨਗ ਚੰਗੇ ਆ, ਥੱਲੋਂ ਸਫਾਈਆਂ ਸਫੂਈਆਂ ਪੂਰੀਆਂ ਇਹਨਾਂ ਪਸ਼ੂਆਂ ਦੇ। ਬਾਕੀ ਆਪਦੀ ਨਰਕ ਪਰਖਾ ਤਸੱਲੀ ਕਰੋ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।